ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਰਮਨ ਆ। ਅਸੀਂ ਦੋ ਹੀ ਭੈਣਾਂ ਸੀ। ਮੇਰੇ ਡੈਡੀ ਦੀ ਤਾਂ ਮੌਤ ਹੋ ਗਈ ਸੀ। ਸਾਡਾ ਘਰ ਦਾ ਗੁਜ਼ਾਰਾ ਮਸਾਂ ਹੀ ਚੱਲਦਾ ਹੁੰਦਾ ਸੀ। ਮੇਰੀ ਮੰਮੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਹੁੰਦੀ ਸੀ ਤੇ ਮੈਂ ਹੀ ਵੱਡੀ ਸੀ। ਮੇਰੀ ਭੈਣ ਛੋਟੀ ਸੀ। ਮੈਂ ਦਸਵੀਂ ਵਿੱਚ ਸੀ ਤੇ ਮੇਰੀ ਭੈਣ ਹਜੇ ਅੱਠਵੀਂ ਵਿੱਚ ਹੀ। ਮੈਂ ਪੜ੍ਹਨ ਨੂੰ ਠੀਕ ਠਾਕ ਸੀ ਤੇ ਮੇਰੀ ਭੈਣ ਪੜ੍ਹਨ ਨੂੰ ਹੁਸ਼ਿਆਰ ਸੀ। ਜਦੋਂ ਮੇਰੇ ਡੈਡੀ ਦੀ ਮੌਤ ਹੋਈ ਸੀ ਤਾਂ ਮੇਰੇ ਨਾਨਕੇ ਕਹਿੰਦੇ ਸੀ ਕਿ ਸਾਨੂੰ ਤਿੰਨਾਂ ਮਾਵਾਂ ਧੀਆਂ ਨੂੰ ਉਹ ਆਪਣੇ ਕੋਲ ਹੀ ਲੈ ਕੇ ਜਾਣਗੇ, ਪਰ ਮੈਂ ਤੇ ਮੰਮੀ ਮੰਨੀਆਂ ਹੀ ਨਹੀਂ ਸੀ। ਮੇਰਾ ਵੀ ਦਿਲ ਨਹੀਂ ਕਰਦਾ ਸੀ ਕਿ ਮੈਂ ਆਪਣੇ ਦਾਦੇ ਦਾਦੀ ਨੂੰ ਛੱਡ ਕੇ ਜਾਵਾਂ ਤੇ ਮੰਮੀ ਨੂੰ ਵੀ ਸੀ ਕਿ ਅਸੀਂ ਘਰ ਵਿੱਚੋਂ ਜੋ ਵੀ ਹਿੱਸਾ ਆਊਗਾ ਉਹ ਮੇਰੀਆਂ ਧੀਆਂ ਦੇ ਹਿੱਸੇ ਆ ਜਾਊਗਾ। ਇਸ ਲਈ ਮੰਮੀ ਨੂੰ ਵੀ ਥੋੜ੍ਹਾ ਜਿਹਾ ਲਾਲਚ ਹੋਇਆ ਤੇ ਉਹਨੇ ਵੀ ਇਹ ਘਰ ਨਾ ਛੱਡਣ ਬਾਰੇ ਸੋਚਿਆ ਤੇ ਉਸ ਤੋਂ ਬਾਅਦ ਮੰਮੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਤੇ ਸਾਡੇ ਘਰ ਦਾ ਗੁਜ਼ਾਰਾ ਵਧੀਆ ਹੋਣ ਲੱਗ ਪਿਆ ਸੀ। ਅਸੀਂ ਸਰਕਾਰੀ ਸਕੂਲ ਵਿੱਚ ਹੀ ਪੜ੍ਹਦੀਆਂ ਸੀ ਤੇ ਮੇਰੇ ਡੈਡੀ ਨਾ ਹੋਣ ਕਰਕੇ ਪ੍ਰਿੰਸੀਪਲ ਸਰ ਨੇ ਮੇਰੀ ਫੀਸ ਵੀ ਮਾਫ਼ ਕਰ ਦਿੱਤੀ ਸੀ। ਇਸ ਲਈ ਮੈਂ ਫ੍ਰੀ ਪੜ੍ਹਦੀ ਸੀ ਤੇ ਸਿਰਫ ਮੇਰੀ ਭੈਣ ਦੀ ਹੀ ਥੋੜ੍ਹੀ ਬਹੁਤੀ ਫੀਸ ਦੇਣੀ ਪੈਂਦੀ ਹੁੰਦੀ ਸੀ। ਇਸ ਲਈ ਸਾਨੂੰ ਕਾਫੀ ਫਾਇਦਾ ਸੀ। ਪੜ੍ਹਾਈ ਲਈ ਤਾਂ ਕੋਈ ਦਿੱਕਤ ਨਹੀਂ ਆਉਂਦੀ ਸੀ। ਮੰਮੀ ਸਾਰੇ ਘਰ ਦਾ ਖਰਚਾ ਚੁੱਕਦੀ ਹੁੰਦੀ ਸੀ ਤੇ ਜੇ ਕਿਤੇ ਪੈਸਿਆਂ ਦੀ ਲੋੜ ਪੈਂਦੀ ਤਾਂ ਉਹ ਚਾਚੇ ਕੋਲੋਂ ਵੀ ਫੜ ਲੈਂਦੀ ਹੁੰਦੀ ਸੀ। ਮੇਰਾ ਚਾਚਾ ਚਾਚੀ ਬਹੁਤ ਹੀ ਚੰਗੇ ਸੀ। ਉਹਨਾਂ ਦੇ ਵੀ ਦੋ ਕੁੜੀਆਂ ਤੇ ਇੱਕ ਮੁੰਡਾ ਸੀ। ਸਾਡਾ ਘਰ ਦਾ ਹਿੱਸਾ ਸਾਰਾ ਵੰਡਿਆ ਹੋਇਆ ਸੀ, ਪਰ ਫਿਰ ਵੀ ਮੰਮੀ ਤੇ ਚਾਚੀ ਭੈਣਾਂ ਵਾਂਗੂ ਹੀ ਰਹਿੰਦੀਆਂ ਸੀ। ਉਹ ਵੀ ਇਕੱਠੀਆਂ ਹੀ ਰਹਿੰਦੀਆਂ ਸੀ। ਹਿੱਸਾ ਇਸ ਲਈ ਵੰਡਿਆ ਹੋਇਆ ਸੀ ਕਿ ਕੱਲ੍ਹ ਨੂੰ ਕੋਈ ਲੜਾਈ ਝਗੜਾ ਨਾ ਹੋ ਜਾਵੇ, ਇਸ ਲਈ ਉਹਨਾਂ ਨੇ ਹਿੱਸੇ ਵੰਡੇ ਹੋਏ ਸੀ ਤੇ ਵੈਸੇ ਇਕੱਠੇ ਰਹਿ ਕੇ ਤੇ ਪ੍ਰੇਮ ਬਹੁਤ ਜ਼ਿਆਦਾ ਸੀ। ਚਾਚਾ ਵੀ ਮਾੜੀ ਮੋਟੀ ਮਜ਼ਦੂਰੀ ਦਾ ਕੰਮ ਕਰਦਾ ਹੁੰਦਾ ਸੀ, ਫਿਰ ਵੀ ਘਰ ਦਾ ਖਰਚਾ ਉਹਨਾਂ ਦਾ ਵਧੀਆ ਚੱਲਦਾ ਸੀ। ਭੁੱਖਿਆਂ ਮਰਨ ਨਾਲੋਂ ਤਾਂ ਚੰਗਾ ਸੀ ਕਿ ਅਸੀਂ ਮਿਹਨਤ ਕਰਕੇ ਆਪਣੀ ਰੱਜ ਕੇ ਰੋਟੀ ਖਾਂਦੇ ਸੀ। ਕਿਸੇ ਤਰ੍ਹਾਂ ਦੀ ਕੋਈ ਕਮੀ ਫੀਲ ਨਹੀਂ ਸੀ ਹੁੰਦੀ। ਚਾਚੀ ਵੀ ਬਿਊਟੀ ਪਾਰਲਰ ਦਾ ਕੰਮ ਸਿੱਖੀ ਹੋਈ ਸੀ ਤੇ ਘਰੇ ਹੀ ਉਹਦਾ ਕੰਮ ਚੱਲਦਾ ਹੁੰਦਾ ਸੀ। ਉਹਨੇ ਘਰੇ ਹੀ ਬਿਊਟੀ ਪਾਰਲਰ ਦਾ ਕੰਮ ਕਰਦੀ ਸੀ ਤੇ ਪਿੰਡ ਵਿੱਚੋਂ ਕਾਫੀ ਔਰਤਾਂ ਉਹਦਾ ਕੰਮ ਵੀ ਪਸੰਦ ਕਰਦੀਆਂ ਸੀ ਤੇ ਉਹ ਉਹਦੇ ਕੋਲੋਂ ਹੀ ਕਰਵਾਉਂਦੀਆਂ ਹੁੰਦੀਆਂ ਸੀ। ਇੱਦਾਂ ਚਾਚੀ ਵੀ ਕਾਫੀ ਪੈਸੇ ਕਮਾਉਂਦੀ ਸੀ। ਹੌਲੀ-ਹੌਲੀ ਚਾਚੀ ਤੇ ਚਾਚੇ ਨੇ ਕੁਝ ਪੈਸੇ ਮੰਮੀ ਨੇ ਕੀਤੇ ਤੇ ਚਾਚੀ ਨੂੰ ਬਿਊਟੀ ਪਾਰਲਰ ਦੀ ਦੁਕਾਨ ਖੋਲ੍ਹ ਦਿੱਤੀ। ਚਾਚੀ ਦਾ ਬਿਊਟੀ ਪਾਰਲਰ ਦਾ ਕਾਫੀ ਕੰਮ ਵਧੀਆ ਚੱਲਦਾ ਸੀ। ਜਦੋਂ ਮੈਂ ਫ੍ਰੀ ਹੁੰਦੀ ਸੀ ਤਾਂ ਬਿਊਟੀ ਪਾਰਲਰ ਦੀ ਦੁਕਾਨ 'ਤੇ ਜਾ ਕੇ ਬੈਠ ਜਾਂਦੀ ਹੁੰਦੀ ਸੀ। ਕਿਸੇ ਵੇਲੇ ਚਾਚੀ ਸਮਾਨ ਲੈਣ ਲਈ ਜਾਂਦੀ ਤਾਂ ਮੈਂ ਮਗਰੋਂ ਉਹਦੀ ਦੁਕਾਨ 'ਤੇ ਬੈਠੀ ਹੁੰਦੀ ਸੀ।
ਥੋੜ੍ਹਾ ਬਹੁਤਾ ਔਰਤਾਂ ਨੂੰ ਉੱਥੇ ਰੁਕਣ ਲਈ ਕਹਿ ਦਿੰਦੀ ਹੁੰਦੀ ਸੀ ਤੇ ਔਰਤਾਂ ਚਾਚੀ ਦੀ ਵੇਟ ਕਰ ਲੈਂਦੀਆਂ ਹੁੰਦੀਆਂ ਸੀ। ਜਦੋਂ ਚਾਚੀ ਆਉਂਦੀ ਸੀ ਤੇ ਉਹਨਾਂ ਦਾ ਮੇਕਅਪ ਵਗੈਰਾ ਕਰ ਦਿੰਦੀ ਹੁੰਦੀ ਸੀ। ਚਾਚੀ ਮੈਨੂੰ ਕਹਿੰਦੀ ਹੁੰਦੀ ਸੀ ਕਿ ਰਮਨ, ਤੂੰ ਵੀ ਮੇਰੇ ਕੋਲੋਂ ਹੀ ਬਿਊਟੀ ਪਾਰਲਰ ਦਾ ਕੰਮ ਸਿੱਖ ਲੈ ਤੇ ਜੇ ਹੋ ਸਕਿਆ ਤਾਂ ਅਸੀਂ ਤਿੰਨੇ ਜਾਣੇ ਰਲ ਕੇ ਤੈਨੂੰ ਬਾਹਰ ਭੇਜ ਦੇਵਾਂਗੇ ਤੇ ਤੂੰ ਉੱਧਰ ਜਾ ਕੇ ਬਿਊਟੀ ਪਾਰਲਰ ਦਾ ਕੰਮ ਕਰ ਲਿਆ ਕਰੀਂ। ਬਾਹਰ ਬਿਊਟੀ ਪਾਰਲਰ ਦਾ ਕੰਮ ਬਹੁਤ ਵਧੀਆ ਚੱਲਦਾ ਤੇ ਕਾਫੀ ਪੈਸੇ ਵੀ ਕਮਾਏ ਜਾਂਦੇ ਆ। ਜਦੋਂ ਤੂੰ ਪੈਸੇ ਕਮਾ ਕੇ ਪਾਵੇਂਗੀ ਤਾਂ ਅਸੀਂ ਤੇਰੇ ਬਾਕੀ ਭੈਣ ਭਰਾਵਾਂ ਦਾ ਵਿਆਹ ਵੀ ਵਧੀਆ ਕਰਾਂਗੇ ਤੇ ਘਰ ਵੀ ਸੋਹਣਾ ਬਣਾ ਲਵਾਂਗੇ ਤੇ ਤੂੰ ਆਪਣੀ ਜ਼ਿੰਦਗੀ ਨੂੰ ਇੰਜੋਏ ਕਰ, ਨਾਲੇ ਆਪਣੀ ਮਾਂ ਨੂੰ ਵੀ ਸੁੱਖ ਦੇਈਂ ਤੇ ਨਾਲੇ ਸਾਨੂੰ ਵੀ। ਮੈਂ ਚਾਚੀ ਨੂੰ ਕਹਿੰਦੀ ਸੀ ਕਿ ਤੂੰ ਮੇਰੀ ਮਾਂ ਨਾਲੋਂ ਵੀ ਜ਼ਿਆਦਾ ਮੇਰੇ ਨੇੜੇ ਆ, ਤੁਸੀਂ ਦੋਨੇ ਭੈਣਾਂ ਬਣ ਕੇ ਰਹਿੰਦੇ ਹੋ ਤੇ ਮੈਂ ਤੁਹਾਡੇ ਵਿੱਚ ਫਰਕ ਕਿਉਂ ਕਰਾਂ? ਤੇਰੇ ਬੱਚੇ ਵੀ ਤਾਂ ਮੇਰੇ ਸਕੇ ਭੈਣ ਭਰਾ ਹੀ ਆ, ਮੈਂ ਕਦੇ ਫਰਕ ਨਹੀਂ ਕੀਤਾ। ਚਾਚੀ ਵੀ ਕਹਿੰਦੀ ਸੀ ਕਿ ਧੀਏ, ਅਸੀਂ ਵੀ ਤੇਰੇ ਵਿੱਚ ਕਦੇ ਫਰਕ ਨਹੀਂ ਕੀਤਾ। ਇਸ ਲਈ ਮੈਂ ਵੱਡੀ ਸੀ ਤੇ ਸਾਰੇ ਮੈਨੂੰ ਬੜੀ ਸਮਝਦਾਰ ਸਮਝਦੇ ਹੁੰਦੇ ਸੀ। ਚਾਚੀ ਦੇ ਕੋਲ ਮੈਂ ਜ਼ਿਆਦਾਤਰ ਹੀ ਰਹਿੰਦੀ ਹੁੰਦੀ ਸੀ। ਘਰੇ ਤਾਂ ਮੇਰਾ ਦਿਲ ਹੀ ਨਹੀਂ ਲੱਗਦਾ ਸੀ, ਇਸ ਲਈ ਮੈਂ ਉਹਦੇ ਕੋਲ ਹੀ ਬੈਠੀ ਰਹਿੰਦੀ ਹੁੰਦੀ ਸੀ। ਉਹਦੇ ਕੋਲੋਂ ਥੋੜ੍ਹਾ ਬਹੁਤਾ ਕੰਮ ਸਿੱਖਦੀ ਹੁੰਦੀ ਸੀ। ਮੈਨੂੰ ਬਿਊਟੀ ਪਾਰਲਰ ਦੇ ਕੰਮ ਵਿੱਚ ਕੋਈ ਇੰਟਰਸਟ ਨਹੀਂ ਸੀ, ਇਸ ਲਈ ਮੈਂ ਥੋੜ੍ਹਾ ਮੋਟਾ ਹੀ ਕੰਮ ਕਰਦੀ ਹੁੰਦੀ ਸੀ। ਚਾਚੀ ਕਹਿੰਦੀ ਹੁੰਦੀ ਸੀ ਕਿ ਦਿਲ ਲਾ ਕੇ ਕੰਮ ਕਰਿਆ ਕਰ, ਸਾਨੂੰ ਤੇਰੇ ਤੋਂ ਹੀ ਉਮੀਦ ਆ, ਤੂੰ ਹੀ ਕੁਝ ਬਣ ਕੇ ਦਿਖਾ ਦੇਈਂ ਤੇ ਤੇਰੇ ਛੋਟੇ ਭੈਣ ਭਰਾ ਵੀ ਤੇਰੇ ਸਹਾਰੇ ਆ, ਉਹ ਵੀ ਤੇਰੇ ਵੱਲ ਵੇਖ ਕੇ ਆਪਣੀ ਜ਼ਿੰਦਗੀ ਸਵਾਰਨਗੇ। ਮੈਂ ਚਾਚੀ ਦੀ ਗੱਲ ਨੂੰ ਧਿਆਨ ਨਾਲ ਸੁਣਦੀ ਹੁੰਦੀ ਸੀ। ਮੈਨੂੰ ਵੀ ਲੱਗਦਾ ਹੁੰਦਾ ਸੀ ਕਿ ਮੈਂ ਵੱਡੀ ਹਾਂ ਤੇ ਮੈਨੂੰ ਹੀ ਸਿਆਣੀ ਸਮਝਦੇ ਆ, ਪਰ ਮੈਨੂੰ ਕੀ ਪਤਾ ਸੀ ਕਿ ਜਦੋਂ ਮੈਂ ਪਲੱਸ ਵਨ ਵਿੱਚ ਹੋਈ ਤਾਂ ਮੈਨੂੰ ਇੱਕ ਮੁੰਡੇ ਨਾਲ ਪਿਆਰ ਹੋ ਗਿਆ ਸੀ। ਉਹ ਮੈਨੂੰ ਬਹੁਤ ਪਿਆਰ ਕਰਦਾ ਸੀ, ਮੇਰੇ ਅੱਗੇ ਪਿੱਛੇ ਫਿਰਦਾ ਹੁੰਦਾ ਸੀ। ਉਹ ਸਕੂਲ ਲੇਟ ਆਉਂਦਾ ਹੁੰਦਾ ਸੀ। ਮੈਂ ਉਹਨੂੰ ਪੁੱਛਦੀ ਹੁੰਦੀ ਸੀ ਕਿ ਤੂੰ ਸਕੂਲ ਲੇਟ ਕਿਉਂ ਆਉਣਾ, ਤਾਂ ਉਹ ਮੈਨੂੰ ਕਹਿਣ ਲੱਗਿਆ ਕਿ ਸਾਡਾ ਡੇਅਰੀ ਦਾ ਕੰਮ ਆ, ਮੈਂ ਘਰੇ ਡੈਡੀ ਹੋਣਾਂ ਨਾਲ ਕੰਮ ਕਰਵਾ ਕੇ ਹੀ ਆਉਂਦਾ, ਇਸ ਲਈ ਮੈਂ ਲੇਟ ਹੋ ਜਾਂਦਾ। ਪਸ਼ੂਆਂ ਦਾ ਕੰਮ ਬਹੁਤ ਜ਼ਿਆਦਾ ਹੁੰਦਾ, ਇਸ ਵੇਲੇ ਦੁੱਧ ਬਾਅਦ ਸਾਰਾ ਸਾਂਭ ਕੇ ਫੇਰ ਹੀ ਸਕੂਲ ਆਉਣਾ ਪੈਂਦਾ। ਉਹ ਵੀ ਆਪਣੇ ਘਰ ਵਿੱਚ ਭੈਣ ਭਰਾਵਾਂ ਤੋਂ ਵੱਡਾ ਸੀ। ਉਹ ਤਿੰਨ ਹੀ ਭਰਾ ਸੀ, ਫਿਰ ਵੀ ਉਹ ਵੱਡਾ ਹੋਣ ਕਰਕੇ ਉਹਨੂੰ ਹੀ ਕੰਮ ਕਰਨਾ ਪੈਂਦਾ ਹੁੰਦਾ ਸੀ। ਉਹਨਾਂ ਦਾ ਦੁੱਧ ਦਾ ਕੰਮ ਸੀ ਤੇ ਬਹੁਤ ਅਮੀਰ ਸੀ, ਕਾਫੀ ਪੈਸੇ ਕਮਾਉਂਦੇ ਹੁੰਦੇ ਸੀ, ਪਰ ਉਹ ਮੈਨੂੰ ਬਹੁਤ ਹੀ ਪਸੰਦ ਕਰਦਾ ਹੁੰਦਾ ਸੀ। ਇਸ ਲਈ ਉਹਨੇ ਮੈਨੂੰ ਪ੍ਰਪੋਜ਼ ਕੀਤਾ ਤੇ ਮੈਂ ਵੀ ਝੱਟ ਹਾਂ ਕਰ ਦਿੱਤੀ ਸੀ। ਅਸੀਂ ਇੱਕ ਦੂਸਰੇ ਨਾਲ ਪਿਆਰ ਦੀਆਂ ਪੀਂਘਾਂ ਝੂਟਦੇ ਸੀ। ਘਰ ਦੇ ਮੈਨੂੰ ਸਮਝਾਉਂਦੇ ਸੀ ਕਿ ਆਪਣੀ ਇੱਜ਼ਤ ਨੂੰ ਦਾਗ ਨਹੀਂ ਲੱਗਣ ਦੇਣਾ ਤੇ ਲੋਕਾਂ ਕੋਲੋਂ ਗੱਲਾਂ ਨਹੀਂ ਸੁਣਨੀਆਂ।
ਕੋਈ ਇਹ ਨਾ ਕਵੇ ਕਿ ਇਹਦਾ ਪਿਓ ਨਹੀਂ ਹੈਗਾ ਤੇ ਮਾਂ ਕੋਲੋਂ ਧੀ ਸਾਂਭੀ ਨਹੀਂ ਗਈ। ਪਰ ਇਹ ਗੱਲਾਂ ਤਾਂ ਮੇਰੇ ਸਿਰ ਉੱਪਰ ਦੀ ਲੰਘ ਜਾਂਦੀਆਂ ਸੀ। ਉਦੋਂ ਮੈਂ ਇੰਨੀ ਸਿਆਣੀ ਵੀ ਨਹੀਂ ਸੀ ਕਿ ਮੈਂ ਇੰਨੀ ਸਮਝਦਾਰ ਹੋ ਜਾਂਦੀ, ਪਰ ਪਿਆਰ ਵਿੱਚ ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀ। ਮੈਂ ਤਾਂ ਸੁੱਖੇ ਦੇ ਪਿਆਰ ਵਿੱਚ ਰੰਗੀ ਗਈ ਸੀ। ਉਹ ਮੈਨੂੰ ਕਹਿੰਦਾ ਹੁੰਦਾ ਸੀ ਕਿ ਮੈਂ ਤੇਰੇ ਨਾਲ ਹੀ ਵਿਆਹ ਕਰਵਾਊਂਗਾ, ਕਿਉਂਕਿ ਉਹ ਦੂਜੇ ਪਿੰਡ ਦਾ ਸੀ ਤੇ ਸਾਈਕਲ 'ਤੇ ਸਕੂਲ ਆਉਂਦਾ ਹੁੰਦਾ ਸੀ। ਉਹਦੇ ਕੋਲ ਆਪਣਾ ਮੋਟਰਸਾਈਕਲ ਵੀ ਹੈਗਾ ਸੀ, ਪਰ ਉਹ ਸਾਈਕਲ 'ਤੇ ਹੀ ਆਉਂਦਾ। ਪਰ ਸੁੱਖਾ ਤਾਂ ਸਾਈਕਲ 'ਤੇ ਸਕੂਲ ਆਉਂਦਾ ਹੁੰਦਾ ਤੇ ਅਸੀਂ ਆਪਣੇ ਪਿੰਡ ਤੁਰ ਕੇ ਹੀ ਜਾਂਦੀਆਂ ਹੁੰਦੀਆਂ ਸੀ। ਮੈਂ ਸੁੱਖੇ ਨੂੰ ਕਹਿੰਦੀ ਹੁੰਦੀ ਸੀ ਕਿ ਤੁਸੀਂ ਇੰਨਾ ਕੰਮ ਕਿੱਦਾਂ ਸਾਂਭਦੇ ਹੋ, ਇੰਨੇ ਪਸ਼ੂਆਂ ਨੂੰ ਕਿੱਦਾਂ ਪੱਠੇ ਪਾਉਂਦੇ ਹੋ, ਇਹਦਾ ਕੰਮ ਤਾਂ ਬਹੁਤ ਹੁੰਦਾ। ਉਹ ਕਹਿਣ ਲੱਗਾ ਕਿ ਅਸੀਂ ਰੋਜ਼ ਇਹੀ ਕੰਮ ਕਰਦੇ ਹਾਂ, ਹੁਣ ਤਾਂ ਸਾਨੂੰ ਆਦਤ ਪੈ ਗਈ ਆ। ਮੈਂ ਰੋਜ਼ ਇੰਨੇ ਟਾਈਮ 'ਤੇ ਕੰਮ ਕਰਕੇ ਸਕੂਲ ਪਹੁੰਚ ਜਾਂਦਾ। ਮੈਂ ਕਿਹਾ ਠੀਕ ਆ, ਚੱਲ ਸਾਡੇ ਪਿੰਡ ਵੀ ਦੁੱਧ ਦੇ ਜੇ ਜਾਇਆ ਕਰ, ਇੱਥੇ ਵੀ ਤੇਰੇ ਕਾਫੀ ਗਾਹਕ ਲੱਗ ਜਾਣਗੇ। ਲੋਕ ਦੁੱਧ ਨੂੰ ਬਹੁਤ ਤਰਲੇ ਮਾਰਦੇ ਆ ਕਿ ਕੋਈ ਦੁੱਧ ਵਧੀਆ ਦੇ ਕੇ ਨਹੀਂ ਜਾਂਦਾ, ਜ਼ਿਆਦਾਤਰ ਦੋਧੀ ਦੁੱਧ ਵਿੱਚ ਪਾਣੀ ਪਾ ਕੇ ਹੀ ਜਾਂਦੇ ਆ। ਮੈਂ ਉਹਨੂੰ ਇੱਦਾਂ ਕਿਹਾ ਤੇ ਉਹ ਕਹਿਣ ਲੱਗਾ ਕਿ ਇਹ ਤੂੰ ਕਿਹੜੀ ਗੱਲ ਕੀਤੀ, ਮੈਂ ਕੱਲ੍ਹ ਤੋਂ ਹੀ ਤੁਹਾਡੇ ਪਿੰਡ ਸਵੇਰੇ ਸਵੇਰੇ ਦੁੱਧ ਵੇਚਣ ਲਈ ਆ ਜਾਇਆ ਕਰੂੰਗਾ। ਉਹਨਾਂ ਕੋਲ ਇੱਕ ਦੁੱਧ ਵਾਲਾ ਮੋਟਰਸਾਈਕਲ ਹੁੰਦਾ ਸੀ ਤੇ ਵੱਡੇ ਵੱਡੇ ਦੁੱਧ ਵਾਲੇ ਢੋਲ ਜਿਹੇ ਉਹਨੇ ਮੋਟਰਸਾਈਕਲ ਦੇ ਇੱਧਰ ਉੱਧਰ ਬੰਨ੍ਹੇ ਹੁੰਦੇ ਸੀ। ਕੁਝ ਦਿਨ ਹੋਏ ਤਾਂ ਉਹ ਮੈਨੂੰ ਕਹਿਣ ਲੱਗਾ ਕਿ ਮੈਂ ਡੈਡੀ ਨਾਲ ਗੱਲ ਕਰ ਲਈ ਆ, ਹੁਣ ਮੈਂ ਤੁਹਾਡੇ ਪਿੰਡ ਦੁੱਧ ਵੇਚਣ ਆਇਆ ਕਰੂੰਗਾ। ਸਵੇਰੇ ਸੱਤ ਵਜੇ ਹੀ ਸੁੱਖਾ ਪਿੰਡ ਵਿੱਚ ਦੁੱਧ ਵੇਚਣ ਆ ਜਾਂਦਾ ਸੀ। ਸਾਰਾ ਮੁਹੱਲਾ ਉਹਦੇ ਕੋਲੋਂ ਦੁੱਧ ਲੈਂਦਾ ਹੁੰਦਾ ਸੀ। ਸਾਰੇ ਉਹਦੇ ਦੁੱਧ ਦੀ ਵੀ ਤਾਰੀਫ਼ ਕਰਦੇ ਹੁੰਦੇ ਸੀ। ਮੈਂ ਤਾਂ ਬਹੁਤ ਖੁਸ਼ ਹੁੰਦੀ ਸੀ ਕਿ ਮੇਰੇ ਫਰੈਂਡ ਦੀ ਲੋਕੀ ਤਾਰੀਫ਼ ਕਰਦੇ ਆ। ਚਾਚੀ ਕਹਿਣ ਲੱਗੀ ਕਿ ਮੁੰਡਾ ਬਹੁਤ ਚੰਗਾ ਤੇ ਕਿੰਨਾ ਸੋਹਣਾ ਤੇ ਦੁੱਧ ਦਾ ਕੰਮ ਕਰਦਾ। ਵਾਕਈ ਕੰਮ ਕਰਨ ਦਾ ਕੋਈ ਮਿਹਣਾ ਨਹੀਂ ਹੁੰਦਾ, ਕੰਮ ਤਾਂ ਕੋਈ ਵੀ ਮਾੜਾ ਨਹੀਂ ਹੁੰਦਾ, ਇਸ ਲਈ ਭੁੱਖੇ ਮਰਨ ਨਾਲੋਂ ਤਾਂ ਚੰਗਾ ਕਿ ਮਿਹਨਤ ਕਰਕੇ ਦੋ ਵੇਲੇ ਦੀ ਰੋਟੀ ਤਾਂ ਖਾ ਲਓ। ਮੈਂ ਕਿਹਾ ਕਿ ਚਾਚੀ, ਭੁੱਖੇ ਨਹੀਂ ਮਰਦੇ, ਬਹੁਤ ਅਮੀਰ ਆ। ਸਾਡੇ ਸਕੂਲ ਵਿੱਚ ਮੁੰਡਾ ਇਹ ਪੜ੍ਹਦਾ, ਮੇਰੀ ਕਲਾਸ ਵਿੱਚ ਹੀ ਆ, ਮੈਂ ਇਹਨੂੰ ਵੀ ਬੁਲਾ ਲੈਂਦੀ ਹੁੰਦੀ ਆ। ਉਹ ਮੈਨੂੰ ਕਹਿਣ ਲੱਗੀ ਕਿ ਫਿਰ ਤਾਂ ਬਹੁਤ ਵਧੀਆ ਗੱਲ ਆ, ਦੁੱਧ ਦਾ ਰੇਟ ਹੋਰ ਵੀ ਘੱਟ ਕਰਵਾ ਲਈਂ, ਆਪਾਂ ਨੂੰ ਦੁੱਧ ਘੱਟ ਰੇਟ 'ਤੇ ਦੇ ਕੇ ਜਾਇਆ ਕਰੂਗਾ। ਮੈਂ ਕਿਹਾ ਕਿ ਨਹੀਂ, ਇੱਦਾਂ ਨਹੀਂ ਕਰਨਾ, ਜਿੰਨੇ ਵੀ ਪੈਸੇ ਬਣਿਆ ਕਰਨਗੇ ਆਪਾਂ ਓਨੇ ਹੀ ਦੇਣੇ ਆ, ਕਿਸੇ ਕੋਲੋਂ ਫ੍ਰੀ ਦੁੱਧ ਲੈ ਕੇ ਨਹੀਂ ਪੀਣਾ। ਪਰ ਚਾਚੀ ਨੂੰ ਕੀ ਪਤਾ ਸੀ ਕਿ ਉਹ ਮੇਰਾ ਬੁਆਏਫਰੈਂਡ ਆ ਤੇ ਉਹਦੇ ਨਾਲ ਇਸ਼ਕ ਦੀਆਂ ਮੈਂ ਪੀਂਘਾਂ ਝੂਟਦੀ ਹਾਂ। ਪਹਿਲਾਂ ਮੇਰਾ ਦਿਲ ਕਰਦਾ ਸੀ ਕਿ ਚਾਚੀ ਨੂੰ ਸਭ ਕੁਝ ਦੱਸ ਦੇਵਾਂ, ਫਿਰ ਮੈਂ ਸੋਚਿਆ ਕਿ ਜੇ ਮੈਂ ਚਾਚੀ ਨੂੰ ਦੱਸ ਦਿੱਤਾ ਤਾਂ ਇਹਨਾਂ ਦੀ ਮੇਰੇ 'ਤੇ ਜੋ ਆਸ ਆ ਟੁੱਟ ਜਾਊਗੀ, ਇਹਨਾਂ ਦਾ ਦਿਲ ਤਾਂ ਟੁੱਟ ਜਾਊਗਾ, ਮੇਰੀ ਮੰਮੀ ਮੇਰੇ ਨਾਲ ਗੁੱਸੇ ਹੋ ਜਾਊਗੀ। ਜੋ ਮੈਨੂੰ ਹੁਣ ਪਿਆਰ ਮਿਲਦਾ ਉਹ ਨਹੀਂ ਮਿਲਣਾ। ਮੈਂ ਘਰਦਿਆਂ ਦਾ ਪਿਆਰ ਵੀ ਲੈਣਾ ਚਾਹੁੰਦੀ ਸੀ ਤੇ ਸੁੱਖੇ ਨਾਲ ਵੀ ਆਪਣੀ ਜ਼ਿੰਦਗੀ ਗੁਜ਼ਾਰਨਾ ਚਾਹੁੰਦੀ ਸੀ।
ਇੱਕ ਦਿਨ ਮੈਂ ਸੁੱਖੇ ਨੂੰ ਕਿਹਾ ਕਿ ਜਦੋਂ ਆਪਣੀ ਪਲੱਸ ਟੂ ਹੋ ਗਈ ਤਾਂ ਆਪਾਂ ਵੱਖ-ਵੱਖ ਹੋ ਜਾਵਾਂਗੇ। ਉਹ ਮੈਨੂੰ ਕਹਿਣ ਲੱਗਾ ਕਿ ਆਪਾਂ ਵੱਖ ਨਹੀਂ ਹੋਣਾ, ਤੂੰ ਕਾਲਜ ਲੱਗ ਜਾਈਂ, ਮੈਂ ਤੇਰੀ ਫੀਸ ਦੇ ਦਿਆ ਕਰੂੰਗਾ, ਪਰ ਮੈਂ ਅੱਗੇ ਨਹੀਂ ਪੜ੍ਹਨਾ ਕਿਉਂਕਿ ਸਾਡਾ ਕੰਮ ਹੀ ਇੰਨਾ ਤੇ ਡੈਡੀ ਮੈਨੂੰ ਸਿਰਫ ਬਾਰਾਂ ਹੀ ਪੜ੍ਹਾਉਣਾ ਚਾਹੁੰਦੇ ਆ ਤੇ ਉਹ ਕਹਿੰਦੇ ਆ ਕਿ ਇੰਨੀਆਂ ਬਹੁਤ ਆ, ਇਸ ਲਈ ਮੈਂ ਤੈਨੂੰ ਪੜ੍ਹਾਉਣਾ ਚਾਹੁੰਦਾ ਤੇ ਤੂੰ ਕੋਈ ਨੌਕਰੀ ਕਰ ਲਈਂ, ਜੋ ਤੇਰਾ ਦਿਲ ਕਰਦਾ ਤੂੰ ਉਹੀ ਕਰੀਂ, ਪਰ ਮੈਨੂੰ ਛੱਡ ਕੇ ਕਿਸੇ ਹੋਰ ਨਾਲ ਵਿਆਹ ਨਾ ਕਰਵਾਈਂ। ਮੈਂ ਉਹਨੂੰ ਕਿਹਾ ਸੀ ਕਿ ਤੂੰ ਬਿਲਕੁਲ ਫਿਕਰ ਨਾ ਕਰ, ਮੈਂ ਆਪਣੇ ਘਰਦਿਆਂ ਨੂੰ ਮਨਾ ਲਊਂਗੀ। ਇੱਧਰ ਮੇਰੀ ਚਾਚੀ ਕਹਿੰਦੀ ਸੀ ਕਿ ਬਿਊਟੀ ਪਾਰਲਰ ਦਾ ਕੰਮ ਸਿੱਖ ਲਈਂ, ਫਿਰ ਤੈਨੂੰ ਅਸੀਂ ਕਿਸੇ ਵੱਡੇ ਮੁਲਕ ਵਿੱਚ ਭੇਜ ਦੇਵਾਂਗੇ, ਚਾਹੇ ਘਰ ਹੀ ਵੇਚ ਦੇਈਏ, ਚਾਹੇ ਕਰਜ਼ਾ ਜਿੰਨਾ ਮਰਜ਼ੀ ਚੁੱਕ ਲਈਏ, ਪਰ ਤੈਨੂੰ ਕਾਬਲ ਬਣਾਵਾਂਗੇ ਤੇ ਫਿਰ ਤਾਂ ਹੀ ਸਾਡੀ ਜ਼ਿੰਦਗੀ ਵਿੱਚ ਸਾਨੂੰ ਸੁੱਖ ਮਿਲੂਗਾ। ਅਸੀਂ ਬਹੁਤ ਮਿਹਨਤ ਮਜ਼ਦੂਰੀ ਕਰ ਲਈ ਆ, ਹੁਣ ਤਾਂ ਅਸੀਂ ਅੱਕ ਗਏ ਆ। ਮੇਰੀ ਮੰਮੀ ਵੀ ਇਹੋ ਗੱਲ ਕਹਿੰਦੀ ਹੁੰਦੀ ਸੀ ਕਿ ਸਾਨੂੰ ਤੇਰੇ ਤੋਂ ਹੀ ਆਸ ਆ। ਮੈਨੂੰ ਉਹਨਾਂ ਦੀ ਮਜਬੂਰੀ ਮਾਰਦੀ ਸੀ। ਮੈਂ ਬਾਹਰ ਨਹੀਂ ਜਾਣਾ ਚਾਹੁੰਦੀ ਸੀ। ਮੇਰਾ ਬਿਲਕੁਲ ਵੀ ਦਿਲ ਨਹੀਂ ਕਰਦਾ ਸੀ ਕਿ ਮੈਂ ਬਾਹਰ ਜਾਵਾਂ। ਸੁੱਖੇ ਬਿਨਾਂ ਤਾਂ ਦੁਨੀਆ ਮੈਨੂੰ ਹਨੇਰਾ ਹੀ ਲੱਗਦੀ ਸੀ। ਇੱਕ ਦਿਨ ਮੈਂ ਤੇ ਚਾਚੀ ਦੁਕਾਨ ਤੇ ਬੈਠੀਆਂ ਸੀ। ਸਰਦੀਆਂ ਦੇ ਦਿਨ ਸੀ, ਮੈਨੂੰ ਬਹੁਤ ਠੰਡ ਲੱਗਦੀ ਸੀ। ਮੈਂ ਕੰਬਲ ਲੈ ਕੇ ਦੁਕਾਨ 'ਚ ਪਈ ਸੀ। ਚਾਚੀ ਨੇ ਕਾਫੀ ਗਾਹਕ ਤੋਰ ਦਿੱਤੇ ਸੀ। ਮੈਂ ਚਾਚੀ ਦੇ ਫੋਨ ਤੋਂ ਸੁੱਖੇ ਦੇ ਨਾਲ ਮੈਸੇਜ ਤੇ ਗੱਲ ਕਰ ਰਹੀ ਸੀ। ਮੈਨੂੰ ਗੱਲ ਕਰਦੀ ਕਰਦੀ ਨੂੰ ਕੋਈ ਦੋ ਘੰਟੇ ਹੋ ਗਏ ਸੀ। ਸੁੱਖਾ ਵੀ ਵਿਹਲਾ ਬੈਠਾ ਮੇਰੇ ਨਾਲ ਹੀ ਮੈਸੇਜ ਤੇ ਗੱਲ ਕਰ ਰਿਹਾ ਸੀ। ਚਾਚੀ ਮੈਨੂੰ ਆਵਾਜ਼ਾਂ ਮਾਰਦੀ ਸੀ, ਕਹਿਣ ਲੱਗੀ ਕਿ ਹੁਣ ਬਾਹਰ ਨਿਕਲ ਆ, ਕਿੰਨਾ ਟਾਈਮ ਹੋ ਗਿਆ ਤੈਨੂੰ ਫੋਨ ਫੜ ਕੇ ਪਈ ਨੂੰ, ਕੀ ਕਰੀ ਜਾਨੀ ਐ? ਮੈਂ ਕਿਹਾ ਕੁਝ ਨਹੀਂ ਚਾਚੀ। ਕਹਿਣ ਲੱਗੀ ਜੇ ਤੂੰ ਸੌਂ ਗਈ ਤੇ ਫੋਨ ਮੈਨੂੰ ਫੜਾ ਦੇ, ਕਿਸੇ ਗਾਹਕ ਦਾ ਫੋਨ ਹੀ ਆ ਜਾਂਦਾ। ਮੈਂ ਕਿਹਾ ਨਹੀਂ ਚਾਚੀ, ਕਿਸੇ ਦਾ ਫੋਨ ਨਹੀਂ ਆਇਆ। ਉਹ ਮੈਨੂੰ ਕਹਿਣ ਲੱਗੀ ਕਿ ਤੂੰ ਹਜੇ ਸੁੱਤੀ ਨਹੀਂ, ਇੰਨੇ ਟਾਈਮ ਵੀ ਫੋਨ ਲੈ ਕੇ ਕੀ ਕਰੀ ਜਾਨੀ ਐ? ਮੈਂ ਕਿਹਾ ਕੁਝ ਨਹੀਂ। ਚਾਚੀ ਨੇ ਮੇਰੇ ਤੋਂ ਕੰਬਲ ਲਾਹਿਆ ਤੇ ਮੈਂ ਸੁੱਖੇ ਨਾਲ ਮੈਸੇਜ ਤੇ ਚੈਟ ਕਰਦੀ ਸੀ। ਮੈਂ ਹੱਸ ਪਈ। ਮੈਂ ਕਿਹਾ ਚਾਚੀ, ਅੱਜ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ। ਕਹਿਣ ਲੱਗੀ ਕਿ ਕੀ ਗੱਲ ਕਰਨੀ ਹੈ? ਮੈਂ ਉਹਨੂੰ ਕਿਹਾ ਕਿ ਚਾਚੀ, ਮੈਂ ਇੱਕ ਮੁੰਡੇ ਨੂੰ ਪਿਆਰ ਕਰਦੀ ਹਾਂ, ਉਹ ਬਹੁਤ ਹੀ ਸੋਹਣਾ ਤੇ ਚੰਗਾ ਵੀ ਆ, ਕਾਫੀ ਅਮੀਰ ਆ। ਚਾਚੀ ਕਹਿਣ ਲੱਗੀ ਕਿ ਦੁਰ ਫਿੱਟੇ ਮੂੰਹ ਤੇਰੇ, ਅਸੀਂ ਤੈਨੂੰ ਕੀ ਬਣਾਉਣ ਨੂੰ ਫਿਰਦੇ ਆਂ ਤੇ ਤੂੰ ਕੀ ਕਰੀ ਜਾਨੀ ਐ? ਕਿਉਂ ਸਾਡੀ ਇੱਜ਼ਤ ਨੂੰ ਦਾਗ ਲਾਉਣ ਲੱਗੀ ਐ? ਕਿਉਂ ਆਪਣੀ ਮਾਂ ਨੂੰ ਬਦਨਾਮੀ ਦੇਣ ਲੱਗੀ ਐ? ਮੈਂ ਕਿਹਾ ਨਹੀਂ ਚਾਚੀ, ਤੈਨੂੰ ਨਹੀਂ ਪਤਾ, ਮੈਂ ਸੱਚੀ ਉਹਨੂੰ ਬਹੁਤ ਪਿਆਰ ਕਰਦੀ ਹਾਂ, ਉਹ ਵੀ ਮੈਨੂੰ ਬਹੁਤ ਪਿਆਰ ਕਰਦਾ। ਅਸੀਂ ਇੱਕ ਦੂਜੇ ਬਿਨਾਂ ਨਹੀਂ ਰਹਿ ਸਕਦੇ, ਅਸੀਂ ਵਿਆਹ ਕਰਵਾਉਣਾ। ਬਹੁਤ ਚੰਗਾ ਮੁੰਡਾ, ਕੋਈ ਨਸ਼ਾ ਨਹੀਂ ਕਰਦਾ, ਤੁਹਾਡੀ ਸਾਰਿਆਂ ਦੀ ਵੀ ਬਹੁਤ ਇੱਜ਼ਤ ਕਰਿਆ ਕਰੂਗਾ। ਚਾਚੀ ਕਹਿਣ ਲੱਗੀ ਕਿ ਇਹ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ, ਕੋਈ ਵੀ ਬੇਗਾਨਾ ਪੁੱਤ ਸਹੁਰਿਆਂ ਦੀ ਇੰਨੀ ਇੱਜ਼ਤ ਜਾਂ ਫਿਰ ਪੁੱਤ ਬਣ ਕੇ ਨਹੀਂ ਦਿਖਾਉਂਦਾ, ਇਹ ਤਾਂ ਸਭ ਝੂਠ ਆ। ਅਗਲਾ ਤੈਨੂੰ ਗੱਲਾਂ ਵਿੱਚ ਲਿਆ ਕੇ ਤੇਰੇ ਨਾਲ ਟਾਈਮ ਪਾਸ ਕਰਦਾ ਜਾਂ ਫਿਰ ਤੇਰੀ ਇੱਜ਼ਤ ਨਾਲ ਖੇਡ ਕੇ ਉਹ ਤੈਨੂੰ ਬਰਬਾਦ ਕਰ ਦੇਊਗਾ ਤੇ ਫਿਰ ਕਿਸੇ ਹੋਰ ਨਾਲ ਵਿਆਹ ਕਰਵਾਊਗਾ ਤੇ ਤੈਨੂੰ ਕਾਸੇ ਜੋਗੀ ਨਹੀਂ ਛੱਡੂਗਾ।
ਤੂੰ ਕਿਉਂ ਕਿਸੇ ਦੇ ਮਗਰ ਲੱਗੀ ਐ? ਹੁਣ ਵੀ ਟਾਈਮ ਹੈਗਾ ਤੇਰੇ ਕੋਲ, ਤੂੰ ਉਹਨੂੰ ਛੱਡ ਦੇ ਤੇ ਆਪਣੇ ਘਰ ਪਰਿਵਾਰ ਬਾਰੇ ਸੋਚ। ਅਸੀਂ ਤੈਨੂੰ ਕੀ ਬਣਾਉਣਾ ਚਾਹੁੰਦੇ ਹਾਂ ਤੇ ਪਰ ਤੂੰ ਕਿਹੜੇ ਕੰਮਾਂ ਵਿੱਚ ਪੈ ਗਈ ਐ? ਇਹ ਸਭ ਤੇਰੇ ਲਈ ਚੰਗਾ ਨਹੀਂ ਆ। ਜੇ ਤੇਰੇ ਚਾਚੇ ਤੇ ਮੰਮੀ ਨੂੰ ਪਤਾ ਲੱਗ ਗਿਆ ਤਾਂ ਉਹ ਤੈਨੂੰ ਬਹੁਤ ਝਿੜਕਣਗੇ। ਇੱਥੋਂ ਤੱਕ ਕਿ ਤੇਰੀ ਮਾਂ ਦਾ ਤਾਂ ਟੈਨਸ਼ਨ ਨਾਲ ਬਿਮਾਰ ਹੀ ਹੋ ਜਾਊਗੀ। ਮੈਂ ਉਹਨੂੰ ਕਿਹਾ ਕਿ ਚਾਚੀ, ਤੂੰ ਬਿਲਕੁਲ ਫਿਕਰ ਨਾ ਕਰ, ਮੈਂ ਸਭ ਕੁਝ ਸਾਂਭ ਲਊਂਗੀ। ਮੇਰੇ ਹੁੰਦੇ ਹੋਏ ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਮੈਂ ਚਾਚੀ ਨੂੰ ਸੁੱਖੇ ਬਾਰੇ ਸਭ ਕੁਝ ਦੱਸਿਆ ਤੇ ਚਾਚੀ ਕਹਿਣ ਲੱਗੀ ਕਿ ਤੂੰ ਇੱਕ ਕੰਮ ਕਰ, ਜੇ ਮੇਰੀ ਮੰਨੇ ਤਾਂ ਨਾਲੇ ਤਾਂ ਤੇਰਾ ਪਿਆਰ ਵੱਧ ਜਾਊਗਾ ਤੇ ਨਾਲੇ ਸਾਨੂੰ ਵੀ ਤੇਰੇ ਤੋਂ ਕੋਈ ਇਤਰਾਜ਼ ਨਹੀਂ ਹੋਊਗਾ। ਤੇਰੇ ਚਾਚੇ ਤੇ ਤੇਰੀ ਮੰਮੀ ਨਾਲ ਮੈਂ ਗੱਲ ਕਰ ਲਊਂਗੀ। ਤੇਰੇ ਚਾਚੇ ਦੇ ਸੁਭਾਅ ਦਾ ਤਾਂ ਤੈਨੂੰ ਪਤਾ ਹੀ ਆ, ਉਹ ਤਾਂ ਤੇਰੀ ਇਹ ਗੱਲ ਸੁਣ ਕੇ ਤੈਨੂੰ ਕੁੱਟਣ ਵੀ ਲੱਗ ਜਾਊਗਾ। ਇਸ ਨਾਲੋਂ ਤਾਂ ਚੰਗਾ ਕਿ ਤੂੰ ਮੇਰੀ ਗੱਲ ਮੰਨ, ਜਦੋਂ ਤੇਰੀ ਪਲੱਸ ਟੂ ਹੋ ਜਾਊਗੀ, ਤੂੰ ਕੁਝ ਪੈਸੇ ਸੁੱਖੇ ਕੋਲੋਂ ਲਈਂ ਤੇ ਕੁਝ ਪੈਸੇ ਸਾਡੇ ਕੋਲੋਂ ਲੈ ਤੇ ਬਾਹਰ ਚਲੀ ਜਾ। ਉਹਨੂੰ ਕਹੀਂ ਕਿ ਮੈਂ ਤੈਨੂੰ ਬਾਹਰ ਜਾ ਕੇ ਸੱਦ ਲਊਂਗੀ, ਨਾਲੇ ਇਸ ਗੱਲ ਦਾ ਕਿਸੇ ਨੂੰ ਪਤਾ ਵੀ ਨਹੀਂ ਲੱਗੂਗਾ ਤੇ ਸਾਡੀ ਇੱਜ਼ਤ ਵੀ ਰਹਿ ਜਾਊਗੀ। ਮੈਂ ਚਾਚੀ ਦੀ ਇਸ ਗੱਲ ਨਾਲ ਸਹਿਮਤ ਨਹੀਂ ਸੀ। ਮੈਂ ਸੁੱਖੇ ਨੂੰ ਧੋਖਾ ਨਹੀਂ ਦੇਣਾ ਚਾਹੁੰਦੀ ਸੀ। ਮੈਂ ਚਾਚੀ ਨੂੰ ਕਿਹਾ ਕਿ ਮੈਂ ਸੁੱਖੇ ਨੂੰ ਕਿਸੇ ਵੀ ਕੀਮਤ ਤੇ ਧੋਖਾ ਨਹੀਂ ਦੇ ਸਕਦੀ। ਤੇ ਫਿਰ ਚਾਚੀ ਕਹਿਣ ਲੱਗੀ ਕਿ ਹੁਣ ਤੇਰੇ ਕੋਲ ਤਾਂ ਇਹੀ ਇੱਕ ਹੱਲ ਆ ਤੇ ਤੂੰ ਇੱਦਾਂ ਹੀ ਕਰ, ਬਾਹਰ ਜਾ ਕੇ ਪੈਸੇ ਕਮਾਈਂ ਤੇ ਐਸ਼ ਵੀ ਕਰੀਂ। ਮੈਂ ਚਾਚੀ ਦੀ ਗੱਲ ਨਾਲ ਪਹਿਲਾਂ ਸਹਿਮਤ ਨਹੀਂ ਸੀ। ਫਿਰ ਮੈਂ ਹੌਲੀ-ਹੌਲੀ ਸੋਚਿਆ ਕਿ ਕਿਉਂ ਨਾ ਮੈਂ ਕੁਝ ਪੈਸੇ ਸੁੱਖੇ ਕੋਲੋਂ ਲਵਾਂ ਤੇ ਕੁਝ ਪੈਸੇ ਮਾਂ-ਪਿਓ ਕੋਲੋਂ ਲੈ ਕੇ ਬਾਹਰ ਚਲੀ ਜਾਊਂਗੀ। ਬਾਹਰ ਤਾਂ ਲੋਕਾਂ ਦੀ ਇੰਨੀ ਸੋਹਣੀ ਜ਼ਿੰਦਗੀ ਆ ਤੇ ਮੈਂ ਸੁੱਖੇ ਨੂੰ ਬਾਹਰ ਹੀ ਸੱਦ ਲਊਂਗੀ। ਮੈਂ ਸੁੱਖੇ ਨੂੰ ਫੋਨ ਕੀਤਾ ਤੇ ਉਹਨੂੰ ਕਿਹਾ ਕਿ ਮੇਰਾ ਬਾਹਰ ਜਾਣ ਦਾ ਸੁਪਨਾ ਤੇ ਤੂੰ ਮੇਰਾ ਇਹ ਸੁਪਨਾ ਪੂਰਾ ਕਰ ਦੇ। ਉਹ ਕਹਿਣ ਲੱਗਾ ਕਿ ਰਮਨ, ਮੈਂ ਤੇਰੇ ਬਿਨਾਂ ਮੈਂ ਨਹੀਂ ਰਹਿ ਸਕਦਾ, ਤੂੰ ਬਾਹਰ ਜਾਣ ਨੂੰ ਰਹਿਣ ਦੇ, ਆਪਣੇ ਕੋਲ ਇੱਥੇ ਹੀ ਬਹੁਤ ਕੁਝ ਆ, ਦੁੱਧ ਦੀ ਕਮਾਈ ਬਹੁਤ ਹੁੰਦੀ ਆ, ਕਿਉਂ ਐਵੇਂ ਬਾਹਰ ਜਾ ਕੇ ਕਿਸੇ ਦੇ ਥੱਲੇ ਲੱਗ ਕੇ ਕੰਮ ਕਰਨਾ? ਇੱਥੇ ਐਸ਼ ਦੀ ਜ਼ਿੰਦਗੀ ਤੇ ਮੌਜ ਨਾਲ ਰਹੀਦਾ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਘੁੰਮਣ ਫਿਰਨ ਲਈ ਆਪਾਂ ਵਿਆਹ ਤੋਂ ਬਾਅਦ ਟੂਰਿਸਟ ਵੀਜ਼ੇ ਤੇ ਚਲੇ ਜਾਵਾਂਗੇ। ਪਰ ਮੈਂ ਉਹਨੂੰ ਕਿਹਾ ਕਿ ਨਹੀਂ, ਮੇਰਾ ਤਾਂ ਸੁਪਨਾ, ਮੈਂ ਵਿਆਹ ਤੋਂ ਪਹਿਲਾਂ ਹੀ ਬਾਹਰ ਜਾਊਂਗੀ ਤੇ ਤੈਨੂੰ ਵੀ ਨਾਲ ਹੀ ਲੈ ਕੇ ਜਾਊਂਗੀ। ਮੈਂ ਆਪਣਾ ਪਾਸਪੋਰਟ ਬਣਵਾ ਲਿਆ ਤੇ ਤੂੰ ਵੀ ਬਣਾ ਤੇ ਮੇਰੇ ਨਾਲ ਹੀ ਚੱਲ। ਉਹ ਮੈਨੂੰ ਕਹਿਣ ਲੱਗਾ ਕਿ ਨਹੀਂ, ਮੈਂ ਤੈਨੂੰ ਆਪਣੇ ਤੋਂ ਦੂਰ ਨਹੀਂ ਕਰ ਸਕਦਾ। ਮੈਂ ਉਹਨੂੰ ਕਿਹਾ ਕਿ ਮੇਰਾ ਵੀ ਦਿਲ ਨਹੀਂ ਕਰਦਾ, ਪਰ ਮੇਰਾ ਸੁਪਨਾ ਕਿ ਮੈਂ ਇੱਕ ਵਾਰ ਬਾਹਰੋਂ ਘੁੰਮ ਕੇ ਆਵਾਂ ਤੇ ਫਿਰ ਟੌਰ ਨਾਲ ਇੱਥੇ ਵਿਆਹ ਕਰਵਾ ਲਵਾਂ। ਮੇਰੀ ਇਸ ਗੱਲ ਤੇ ਸੁੱਖਾ ਬਹਿਸ ਕਰਨ ਲੱਗ ਪਿਆ ਸੀ, ਪਰ ਫਿਰ ਮੰਨ ਗਿਆ ਸੀ। ਮੈਂ ਉਹਨੂੰ ਕਿਹਾ ਕਿ ਕੁਝ ਪੈਸੇ ਮੈਂ ਲਾਊਂਗੀ ਤੇ ਕੁਝ ਤੂੰ ਲਾ ਦੇ ਤੇ ਮੇਰਾ ਸੁਪਨਾ ਪੂਰਾ ਕਰ, ਆਪਾਂ ਦੋਵੇਂ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਾਂਗੇ। ਉਹ ਮੇਰੇ ਤੇ ਬਹੁਤ ਵਿਸ਼ਵਾਸ ਕਰਦਾ ਸੀ। ਇੱਦਾਂ ਹੀ ਕਰਦੇ ਕਰਾਉਂਦੇ ਮੈਂ ਤੇ ਚਾਚੀ ਨੇ ਬਾਹਰ ਦਾ ਕੰਮ ਬਣਾਉਣਾ ਸ਼ੁਰੂ ਕਰ ਦਿੱਤਾ। ਉਹਨੇ ਕਿਸੇ ਏਜੰਟ ਦੇ ਨਾਲ ਗੱਲ ਕੀਤੀ ਤੇ ਮੈਨੂੰ ਬਾਹਰ ਭੇਜਣ ਦੀਆਂ ਤਿਆਰੀਆਂ ਕਰਨ ਲੱਗ ਪਈ ਸੀ। ਕਾਫੀ ਪੈਸੇ ਲੱਗ ਗਏ ਸੀ। ਚਾਚੀ ਨੇ ਚਾਚੇ ਨੂੰ ਝੂਠ ਬੋਲਿਆ ਕਿ ਸਿਰਫ ਇੰਨੇ ਪੈਸਿਆਂ ਵਿੱਚ ਹੀ ਗੱਲ ਬਣਦੀ ਆ।
ਚਾਚੀ ਤੇ ਮੰਮੀ ਨੇ ਪੈਸੇ ਵੀ ਇਕੱਠੇ ਕਰ ਲਏ ਸੀ। ਬਾਕੀ ਪੈਸੇ ਚਾਚੀ ਨੇ ਸੁੱਖੇ ਕੋਲੋਂ ਲੈ ਲਏ ਸੀ ਤੇ ਆਪਣੇ ਭਰਾ ਨੂੰ ਨਾਲ ਲੈ ਕੇ ਏਜੰਟ ਨੂੰ ਦੇ ਦਿੱਤੇ। ਮੇਰਾ ਕੈਨੇਡਾ ਦਾ ਵੀਜ਼ਾ ਵੀ ਲੱਗ ਗਿਆ। ਮੈਂ ਬਹੁਤ ਖੁਸ਼ ਸੀ। ਮੇਰੀ ਚਾਚੀ ਕਹਿਣ ਲੱਗੀ ਕਿ ਦੇਖੀਂ ਕਿਤੇ ਬਾਹਰ ਜਾ ਕੇ ਭੁੱਲ ਨਾ ਜਾਵੀਂ, ਸਾਡਾ ਤੇ ਸਾਡੇ ਬੱਚਿਆਂ ਬਾਰੇ ਜ਼ਰੂਰ ਸੋਚੀਂ। ਮੈਂ ਕਿਹਾ, ਠੀਕ ਆ, ਤੂੰ ਫਿਕਰ ਨਾ ਕਰ, ਮੇਰੀ ਮਾਂ ਵੀ ਤੂੰ ਹੀ ਆ ਤੇ ਮੈਂ ਤੈਨੂੰ ਧੋਖਾ ਕਿ ਨਹੀਂ ਦੇਵਾਂਗੀ। ਜਦੋਂ ਮੇਰਾ ਕੈਨੇਡਾ ਦਾ ਵੀਜ਼ਾ ਲੱਗਿਆ ਤੇ ਸੁੱਖਾ ਬਹੁਤ ਰੋਇਆ ਸੀ, ਮੈਨੂੰ ਮਿਲਣ ਨੂੰ ਕਹਿੰਦਾ ਸੀ। ਮੈਂ ਉਹਨੂੰ ਮਿਲਣ ਗਈ ਤਾਂ ਉਹਨੇ ਮੇਰੇ ਨਾਲ ਉਹ ਸਭ ਕੁਝ ਕੀਤਾ। ਪਹਿਲਾਂ ਤਾਂ ਮੈਂ ਉਸ ਨੂੰ ਮਨ੍ਹਾ ਕੀਤਾ, ਫਿਰ ਉਹ ਕਹਿਣ ਲੱਗਾ ਕਿ ਮੈਂ ਇੰਨੇ ਪੈਸੇ ਵੀ ਦਿੱਤੇ ਆ, ਫਿਰ ਵੀ ਤੂੰ ਮੈਨੂੰ ਮਨ੍ਹਾ ਕਰਦੀ ਐ। ਪਰ ਮੈਂ ਸੋਚਿਆ ਕਿ ਉਸ ਇਨਸਾਨ ਨੇ ਮੈਨੂੰ ਇੰਨੇ ਪੈਸੇ ਕਿੰਨੇ ਰਿਸਕ ਨਾਲ ਦਿੱਤੇ ਹੋਣਗੇ ਤੇ ਉਹ ਮੇਰੇ ਤੇ ਕਿੰਨਾ ਯਕੀਨ ਵੀ ਕਰਦਾ। ਮੈਂ ਉਹਦੇ ਨਾਲ ਉਹ ਸਭ ਕੁਝ ਕਰਨ ਲਈ ਦੂਜੀ ਵਾਰ ਤਿਆਰ ਹੋ ਗਈ ਸੀ। ਮੈਂ ਸੁੱਖੇ ਨਾਲ ਫਿਜ਼ੀਕਲ ਹੋਣ ਬਾਰੇ ਇੱਕ ਵਾਰ ਵੀ ਨਹੀਂ ਸੋਚਿਆ ਸੀ। ਮੈਂ ਉਹਨੂੰ ਮਿਲ ਕੇ ਘਰ ਆਈ ਸੀ ਤੇ ਮੈਂ ਬਹੁਤ ਰੋਈ ਸੀ, ਕਿਉਂਕਿ ਮੇਰਾ ਵੀ ਉਹਦੇ ਬਿਨਾਂ ਦਿਲ ਨਹੀਂ ਲੱਗਦਾ ਸੀ। ਪਰ ਚਾਚੀ ਕਹਿਣ ਲੱਗੀ ਕਿ ਪਿਆਰ ਬਾਰੇ ਨਹੀਂ ਸੋਚੀਦਾ, ਅੱਜ ਕੱਲ੍ਹ ਦੇ ਪਿਆਰ ਬਸ ਧੋਖੇ ਹੀ ਆ, ਇਸ ਲਈ ਤੂੰ ਚੁੱਪ ਕਰਕੇ ਬਾਹਰ ਜਾ ਤੇ ਆਪਣਾ ਫਿਊਚਰ ਸੈੱਟ ਕਰ ਤੇ ਆਪਣੇ ਭਰਾਵਾਂ ਬਾਰੇ ਸੋਚ। ਇਹਨਾਂ ਦੀ ਜ਼ਿੰਦਗੀ ਨੂੰ ਤੂੰ ਹੀ ਬਣਾਉਣਾ ਤੇ ਇਹਨਾਂ ਦਾ ਹੁਣ ਤੇਰੇ ਬਿਨਾਂ ਕੋਈ ਵੀ ਨਹੀਂ ਆ, ਸਾਡਾ ਖਿਆਲ ਜ਼ਰੂਰ ਕਰੀਂ। ਮੈਂ ਚਾਚੀ ਦੀ ਗੱਲ ਲੱਗ ਕੇ ਬਹੁਤ ਰੋਈ ਸੀ। ਮੈਂ ਉਹਨੂੰ ਕਿਹਾ ਕਿ ਤੂੰ ਮੇਰਾ ਕਿੰਨਾ ਸੋਚਦੀ ਐ, ਇੰਨਾ ਤਾਂ ਮੇਰੀ ਮਾਂ ਵੀ ਮੇਰੇ ਬਾਰੇ ਨਹੀਂ ਸੋਚਦੀ। ਮੈਂ ਆਪਣੀ ਮਾਂ ਦੇ ਵੀ ਗਲ ਲੱਗ ਕੇ ਬਹੁਤ ਰੋਈ ਸੀ, ਕਿਉਂਕਿ ਉਹਨੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਮੈਨੂੰ ਪਾਲਿਆ ਸੀ ਤੇ ਪੜ੍ਹਾਇਆ ਸੀ। ਮੇਰੇ ਪਿਓ ਦੀ ਮੌਤ ਤੋਂ ਬਾਅਦ ਮੇਰੀ ਮਾਂ ਹੀ ਮੇਰਾ ਪਿਓ ਬਣ ਗਈ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਸੀ। ਚਾਚੀ ਮੇਰੀ ਮਾਂ ਨਾਲੋਂ ਵੀ ਜ਼ਿਆਦਾ ਸੀ ਤੇ ਚਾਚਾ ਵੀ ਮੇਰੇ ਤੋਂ ਬਹੁਤ ਖੁਸ਼ ਸੀ। ਉਹ ਕਹਿੰਦਾ ਸੀ ਕਿ ਸਾਡੀ ਧੀ ਨੇ ਸਾਡੀ ਇੱਜ਼ਤ ਨੂੰ ਸਾਂਭ ਕੇ ਰੱਖਿਆ, ਕਿਸੇ ਕੋਲੋਂ ਕੋਈ ਗੱਲ ਨਹੀਂ ਸੁਣਨ ਦਿੱਤੀ। ਮੈਂ ਉਹਦੀ ਇਹ ਗੱਲ ਸੁਣ ਕੇ ਫਿਰ ਬਹੁਤ ਰੋਈ ਸੀ, ਕਿਉਂਕਿ ਮੈਂ ਉਹਨਾਂ ਨੂੰ ਨਹੀਂ ਸੀ ਦੱਸਿਆ ਕਿ ਮੈਂ ਉਹਨਾਂ ਨੂੰ ਕਿੰਨਾ ਵੱਡਾ ਧੋਖਾ ਦਿੱਤਾ ਤੇ ਆਪਣੇ ਬੁਆਏਫਰੈਂਡ ਕੋਲੋਂ ਪੈਸੇ ਲੈ ਕੇ ਏਜੰਟ ਨੂੰ ਦਿੱਤੇ ਆ। ਉੱਪਰੋਂ ਮੈਂ ਉਹਨਾਂ ਨੂੰ ਹੋਰ ਵੀ ਧੋਖਾ ਦੇ ਰਹੀ ਹਾਂ। ਮੈਂ ਕੈਨੇਡਾ ਸਿਰਫ ਧੋਖੇ ਦੇ ਕੇ ਜਾ ਰਹੀ ਸੀ। ਜਦੋਂ ਮੈਂ ਕੈਨੇਡਾ ਪਹੁੰਚ ਗਈ ਤਾਂ ਮੈਂ ਘਰ ਫੋਨ ਕੀਤਾ, ਸਾਰੇ ਬਹੁਤ ਖੁਸ਼ ਸੀ। ਮੈਂ ਸਾਰਿਆਂ ਦਾ ਹਾਲ ਚਾਲ ਪੁੱਛਦੀ ਸੀ। ਮੈਨੂੰ ਕੰਮ ਵੀ ਮਿਲ ਗਿਆ ਸੀ, ਰਹਿਣ ਲਈ ਥਾਂ ਵੀ ਮਿਲ ਗਈ ਸੀ। ਮੈਂ ਬਹੁਤ ਵਧੀਆ ਰਹਿੰਦੀ ਸੀ ਤੇ ਸੁੱਖੇ ਨਾਲ ਵੀ ਗੱਲ ਕਰਦੀ ਸੀ। ਹੌਲੀ ਹੌਲੀ ਮੈਨੂੰ ਬਾਹਰ ਦੋ ਸਾਲ ਹੋ ਗਏ ਸੀ ਤੇ ਸੁੱਖਾ ਮੈਨੂੰ ਕਹਿੰਦਾ ਸੀ ਕਿ ਹੁਣ ਆ ਜਾ, ਆਪਾਂ ਵਿਆਹ ਕਰਵਾ ਲਈਏ, ਕਿੰਨਾ ਚਿਰ ਫੋਨ ਤੇ ਗੱਲਾਂ ਕਰਾਂਗੇ। ਮੈਂ ਉਹਨੂੰ ਕਿਹਾ ਕਿ ਮੈਂ ਹਜੇ ਨਹੀਂ ਆਉਣਾ, ਕਿਉਂਕਿ ਮੈਂ ਆਪਣੇ ਭੈਣ ਭਰਾਵਾਂ ਦੇ ਵਿਆਹ ਕਰਨੇ ਆ, ਘਰਦਿਆਂ ਨੂੰ ਮੇਰੇ ਤੋਂ ਹੀ ਉਮੀਦ ਆ। ਉਹ ਕਹਿਣ ਲੱਗਾ ਕਿ ਤੂੰ ਮੈਨੂੰ ਧੋਖਾ ਦਿੰਦੀ ਐ, ਇੱਦਾਂ ਨਾ ਕਰ, ਮੈਂ ਕੁਝ ਖਾ ਕੇ ਮਰ ਜਾਊਂਗਾ, ਕਿਉਂਕਿ ਇੰਨੇ ਪੈਸੇ ਮੈਂ ਤੈਨੂੰ ਘਰਦਿਆਂ ਤੋਂ ਚੋਰੀ ਦਿੱਤੇ ਆ, ਪਰ ਫਿਰ ਵੀ ਤੂੰ ਮੇਰੇ ਨਾਲ ਵਿਆਹ ਕਰਵਾਉਣ ਲਈ ਨਹੀਂ ਮੰਨਦੀ। ਹੁਣ ਤੂੰ ਕਹਿ ਰਹੀ ਆ ਕਿ ਮੈਂ ਆਪਣੇ ਪਿਆਰ ਪਰਿਵਾਰ ਬਾਰੇ ਸੋਚਣਾ।
ਜੇ ਤੂੰ ਪਰਿਵਾਰ ਬਾਰੇ ਸੋਚਣਾ ਸੀ ਤਾਂ ਫਿਰ ਮੇਰੇ ਨਾਲ ਕਿਉਂ ਪਿਆਰ ਕੀਤਾ? ਕਿਉਂ ਮੈਨੂੰ ਧੋਖੇ ਵਿੱਚ ਰੱਖਿਆ? ਕਿਉਂ ਮੇਰੇ ਨਾਲ ਧੋਖਾ ਕਰਕੇ ਤੂੰ ਕੈਨੇਡਾ ਚਲੀ ਗਈ? ਮੈਂ ਉਹਨੂੰ ਕਿਹਾ ਕਿ ਮੇਰਾ ਕੋਈ ਕਸੂਰ ਨਹੀਂ, ਮੈਂ ਆਪਣੇ ਮਾਂ-ਪਿਓ ਦੀ ਵੀ ਤਾਂ ਮੰਨਣੀ ਆ। ਮੇਰੇ ਮਾਂ-ਪਿਓ ਵੀ ਮੈਨੂੰ ਤੇਰੇ ਵਾਂਗ ਹੀ ਪਿਆਰ ਕਰਦੇ ਆ। ਜੇ ਤੈਨੂੰ ਕੋਈ ਜਲਦੀ ਆ ਤਾਂ ਤੂੰ ਕਿਸੇ ਹੋਰ ਕੁੜੀ ਨਾਲ ਵਿਆਹ ਕਰਵਾ ਲੈ। ਉਹ ਮੈਨੂੰ ਕਹਿਣ ਲੱਗਾ ਕਿ ਹਾਂ, ਜਿਹੜੇ ਮੈਂ ਤੈਨੂੰ ਪੈਸੇ ਦਿੱਤੇ ਆ ਉਹ ਮੈਨੂੰ ਮੋੜ ਦੇ, ਮੈਂ ਆਪੇ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਲਊਂਗਾ। ਮੈਨੂੰ ਕੁੜੀਆਂ ਦੀ ਕੋਈ ਘਾਟ ਨਹੀਂ ਆ, ਤੇਰੇ ਨਾਲੋਂ ਵੀ ਸੋਹਣੀਆਂ ਕੁੜੀਆਂ ਮੈਨੂੰ ਮਿਲ ਜਾਣਗੀਆਂ। ਮੈਂ ਉਹਨੂੰ ਕਿਹਾ ਕਿ ਠੀਕ ਆ, ਮੈਂ ਤੇਰੇ ਪੈਸੇ ਮੋੜ ਦੇਵਾਂਗੀ, ਤੂੰ ਜੋ ਮੇਰੀ ਇੱਜ਼ਤ ਨੂੰ ਦਾਗ ਲਾਇਆ ਉਹ ਤੂੰ ਮੈਨੂੰ ਵਾਪਸ ਮੋੜ ਦੇ। ਮੇਰੀ ਇੱਜ਼ਤ ਮੈਨੂੰ ਵਾਪਸ ਦੇ ਸਕਦਾ ਤਾਂ ਠੀਕ ਆ, ਮੈਂ ਤੈਨੂੰ ਪੈਸੇ ਵਾਪਸ ਕਰ ਦੇਵਾਂਗੀ, ਕਿਉਂਕਿ ਬਾਹਰ ਜਾਣ ਤੋਂ ਪਹਿਲਾਂ ਵੀ ਮੈਂ ਸੁੱਖੇ ਨਾਲ ਫਿਜ਼ੀਕਲ ਹੋਈ ਸੀ ਤੇ ਉਦੋਂ ਮੈਂ ਪ੍ਰੈਗਨੈਂਟ ਹੋ ਗਈ ਸੀ। ਜਦੋਂ ਮੈਂ ਸਕੈਨਿੰਗ ਕਰਵਾਈ ਤਾਂ ਮੈਂ ਡੇਢ ਮਹੀਨੇ ਦੀ ਪ੍ਰੈਗਨੈਂਟ ਸੀ। ਉਸ ਤੋਂ ਬਾਅਦ ਮੈਂ ਦਵਾਈ ਖਾਧੀ ਸੀ, ਪਰ ਉਹ ਮੇਰੇ ਕੋਲ ਸਾਰੇ ਸਬੂਤ ਵੀ ਪਏ ਸੀ। ਇਸ ਲਈ ਸੁੱਖਾ ਮੇਰੇ ਤੇ ਜ਼ਿਆਦਾ ਜ਼ੋਰ ਨਹੀਂ ਪਾਉਂਦਾ ਸੀ, ਪਰ ਮੈਂ ਸੁੱਖੇ ਨੂੰ ਪਿਆਰ ਤਾਂ ਕਰਦੀ ਸੀ। ਮੈਂ ਉਹਨੂੰ ਕਿਹਾ ਕਿ ਤੂੰ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਨਾ ਕਰ, ਸਿਰਫ ਮੈਨੂੰ ਆਪਣੀਆਂ ਭੈਣਾਂ ਦੇ ਵਿਆਹ ਕਰ ਲੈਣ ਦੇ ਤੇ ਫਿਰ ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂਗੀ। ਹਜੇ ਕਿਹੜਾ ਆਪਣੀ ਇੰਨੀ ਉਮਰ ਆ, ਉਹਨਾਂ ਦੇ ਵਿਆਹ ਮੈਂ ਛੋਟੀ ਉਮਰ ਵਿੱਚ ਹੀ ਕਰ ਦੇਣੇ ਆ, ਇਸ ਲਈ ਤੂੰ ਕੁਝ ਦੇਰ ਹੋਰ ਇੰਤਜ਼ਾਰ ਕਰ। ਉਹ ਕਹਿਣ ਲੱਗਾ ਕਿ ਮੇਰੇ ਘਰ ਦੇ ਨਹੀਂ ਮੰਨਦੇ, ਜੇ ਤੂੰ ਵਿਆਹ ਕਰਵਾਉਣਾ ਤਾਂ ਇੱਕ ਮਹੀਨੇ ਦੇ ਵਿੱਚ ਹੀ ਘਰ ਆ ਜਾ, ਜਾਂ ਨਹੀਂ ਤਾਂ ਫਿਰ ਮੈਨੂੰ ਹਮੇਸ਼ਾ ਦੇ ਲਈ ਛੱਡ ਦੇ। ਮੈਂ ਉਹਦੀ ਗੱਲ ਦਾ ਕੋਈ ਵੀ ਜਵਾਬ ਨਹੀਂ ਦਿੱਤਾ ਸੀ। ਉਹਨੇ ਗੁੱਸੇ ਨਾਲ ਫੋਨ ਕੱਟ ਦਿੱਤਾ ਸੀ। ਮੈਂ ਆਪਣੀ ਚਾਚੀ ਨਾਲ ਸਾਰੀ ਗੱਲ ਕੀਤੀ ਤਾਂ ਉਹ ਕਹਿਣ ਲੱਗੀ ਕਿ ਮੈਂ ਤੇਰੀ ਮੰਮੀ ਨੂੰ ਵੀ ਸਭ ਕੁਝ ਦੱਸ ਦਿੱਤਾ, ਹੁਣ ਤੇਰੀ ਮਾਂ ਨੂੰ ਵੀ ਤੇਰੇ ਬਾਰੇ ਸਭ ਕੁਝ ਪਤਾ, ਇਸ ਲਈ ਤੇਰੀ ਮਰਜ਼ੀ ਆ, ਤੂੰ ਦੱਸ ਕਿੱਦਾਂ ਕਰਨਾ ਚਾਹੁੰਦੀ ਹੈ। ਜਦੋਂ ਮੈਂ ਆਪਣੀ ਮਾਂ ਨਾਲ ਗੱਲ ਕੀਤੀ ਤਾਂ ਉਹ ਕਹਿਣ ਲੱਗੀ ਕਿ ਧੀਏ, ਕਿਸੇ ਦੇ ਪੈਸੇ ਨਹੀਂ ਮਾਰੀਦੇ, ਤੂੰ ਜੇ ਉਹਦੇ ਨਾਲ ਵਿਆਹ ਨਹੀਂ ਕਰਵਾਉਣਾ ਤਾਂ ਪੈਸੇ ਵਾਪਸ ਕਰ ਦੇ। ਹੁਣ ਤੂੰ ਆਪ ਕਮਾਉਣ ਜੋਗੀ ਤਾਂ ਹੋਈ ਗਈ ਐ, ਇੰਨਾ ਹੀ ਬਹੁਤ ਆ। ਉਹਨੇ ਤੈਨੂੰ ਇੰਨੇ ਵੱਡੇ ਮੁਲਕ ਵਿੱਚ ਭੇਜ ਦਿੱਤਾ, ਉਹਦਾ ਅਹਿਸਾਨ ਤੇਰੇ ਤੇ ਹਮੇਸ਼ਾ ਰਹੂਗਾ। ਮੈਂ ਆਪਣੀ ਮਾਂ ਦੀ ਗੱਲ ਮੰਨੀ ਤੇ ਸੁੱਖੇ ਦੇ ਅਕਾਊਂਟ ਵਿੱਚ ਸਾਰੇ ਪੈਸੇ ਭੇਜ ਦਿੱਤੇ ਸੀ। ਉਹ ਕਹਿਣ ਲੱਗਾ ਕਿ ਮੈਨੂੰ ਪੈਸਿਆਂ ਦੀ ਵੀ ਕੋਈ ਲੋੜ ਨਹੀਂ, ਕਿਉਂਕਿ ਤੂੰ ਤਾਂ ਮੇਰੇ ਨਾਲ ਧੋਖਾ ਹੀ ਕੀਤਾ। ਤੂੰ ਆਪਣੇ ਮਤਲਬ ਲਈ ਮੈਨੂੰ ਪਿਆਰ ਕੀਤਾ ਤੇ ਆਪਣਾ ਮਤਲਬ ਪੂਰਾ ਕਰਕੇ ਹੁਣ ਤੂੰ ਮੈਨੂੰ ਭੁੱਲ ਗਈ ਹੈ। ਮੈਨੂੰ ਹੁਣ ਤੇਰੇ ਤੇ ਤਾਂ ਕੀ, ਕਿਸੇ ਵੀ ਹੋਰ ਕੁੜੀ ਤੇ ਯਕੀਨ ਨਹੀਂ ਹੋਊਗਾ। ਮੈਂ ਉਹਦੇ ਤੋਂ ਮਾਫੀ ਮੰਗੀ ਸੀ, ਕਿਉਂਕਿ ਜੋ ਵੀ ਹੋ ਗਿਆ ਸੀ ਅਣਜਾਣਪੁਣੇ ਵਿੱਚ ਹੀ ਹੋਇਆ ਸੀ, ਪਰ ਪੈਸੇ ਤਾਂ ਮੈਂ ਅਣਜਾਣਪੁਣੇ ਵਿੱਚ ਨਹੀਂ ਲਏ ਸੀ। ਉਹ ਤਾਂ ਮੈਂ ਸੁੱਖੇ ਨੂੰ ਚੰਗੀ ਤਰ੍ਹਾਂ ਜਾਣਦੀ ਸੀ, ਉਹਨੂੰ ਪਿਆਰ ਵਿੱਚ ਵਸਾਇਆ ਸੀ, ਸਭ ਕੁਝ ਉਹਦੇ ਨਾਲ ਕੀਤਾ ਸੀ, ਇਸ ਲਈ ਉਹਨੇ ਮੈਨੂੰ ਪੈਸੇ ਦਿੱਤੇ ਸੀ ਤੇ ਮੈਂ ਕੈਨੇਡਾ ਸੈੱਟ ਹੋ ਗਈ ਸੀ। ਤੇ ਉਹ ਮੈਨੂੰ ਪੈਸੇ ਨਾ ਦਿੰਦਾ ਤਾਂ ਮੈਂ ਕੈਨੇਡਾ ਕਿੱਥੋਂ ਸੈੱਟ ਹੋ ਸਕਦੀ ਸੀ? ਮੇਰੀ ਚਾਚੀ ਕਹਿਣ ਲੱਗੀ ਕਿ ਛੱਡ ਪਿਆਰ ਨੂੰ, ਆਪਣੀ ਜ਼ਿੰਦਗੀ ਨੂੰ ਇੰਜੋਏ ਕਰ ਤੇ ਆਪਣੇ ਭੈਣ ਭਰਾਵਾਂ ਬਾਰੇ ਸੋਚ। ਜੇ ਤੂੰ ਸੁੱਖੇ ਨਾਲ ਗੱਲਬਾਤ ਕਰਨੀ ਆ ਤਾਂ ਲਾਈਫ ਟਾਈਮ ਲਈ ਉਹਨੂੰ ਰੱਖ ਤੇ ਵਿਆਹ ਕਿਸੇ ਕਿਸੇ ਹੋਰ ਨਾਲ ਕਰਵਾ ਲੈ ਤੇ ਆਪਣੀ ਜ਼ਿੰਦਗੀ ਕੈਨੇਡਾ ਵਿੱਚ ਹੀ ਸੈੱਟ ਕਰ ਲੈ। ਮੈਂ ਆਪਣੀ ਚਾਚੀ ਦੀ ਗੱਲ ਨੂੰ ਮੰਨਿਆ ਤੇ ਆਪਣੇ ਭੈਣ ਭਰਾਵਾਂ ਦੇ ਵਿਆਹ ਕੀਤੇ ਤੇ ਚਾਚੀ ਦੇ ਮੁੰਡੇ ਨੂੰ ਵੀ ਕੈਨੇਡਾ ਹੀ ਸੱਦ ਲਿਆ ਸੀ। ਮੈਂ ਉਹਨੂੰ ਕਿਹਾ ਸੀ ਕਿ ਤੂੰ ਆਪਣੇ ਮਾਂ ਪਿਓ ਨੂੰ ਸੱਦ ਲੈ, ਮੈਂ ਆਪਣੀ ਮਾਂ ਨੂੰ ਸੱਦ ਲਵਾਂਗੀ। ਮੇਰੀ ਇੱਕ ਭੈਣ ਸੀ, ਮੈਂ ਉਹਨੂੰ ਵੀ ਇਹ ਯਕੀਨ ਦਿਵਾਇਆ ਸੀ ਕਿ ਮੈਂ ਜ਼ਰੂਰ ਤੁਹਾਨੂੰ ਇੱਕ ਵਾਰ ਕੈਨੇਡਾ ਬੁਲਾ ਲਵਾਂਗੀ। ਪਰ ਜਦੋਂ ਤੋਂ ਮੇਰੀ ਮਾਂ ਮੇਰੇ ਕੋਲ ਰਹਿਣ ਲੱਗ ਪਈ ਸੀ, ਮੈਂ ਕਿਸੇ ਨੂੰ ਵੀ ਆਪਣੇ ਕੋਲ ਬੁਲਾਉਣ ਬਾਰੇ ਸੋਚਿਆ ਹੀ ਨਹੀਂ ਸੀ। ਜਦ ਕਿ ਚਾਚਾ ਚਾਚੀ ਵੀ ਫੋਨ ਲਾਉਂਦੇ ਸੀ, ਉਹਨਾਂ ਦਾ ਮੁੰਡਾ ਕੈਨੇਡਾ ਆ ਕੇ ਵਿਗੜ ਗਿਆ ਸੀ। ਉਹ ਤਾਂ ਚਾਚੀ ਹੁਣਾਂ ਨੂੰ ਫੋਨ ਵੀ ਘੱਟ ਹੀ ਕਰਦਾ ਸੀ ਤੇ ਆਪਣੇ ਕੰਮਾਂ ਵਿੱਚ ਬਿਜ਼ੀ ਰਹਿੰਦਾ ਸੀ। ਉਹ ਆਪਣੇ ਹੰਕਾਰ ਵਿੱਚ ਸੀ, ਉਹਨੂੰ ਲੱਗਦਾ ਸੀ ਕਿ ਮੈਂ ਕੈਨੇਡਾ ਜਾ ਕੇ ਪਤਾ ਨਹੀਂ ਕੀ ਬਣ ਗਿਆ। ਤੇ ਇੱਕ ਦਿਨ ਉਹਦਾ ਐਕਸੀਡੈਂਟ ਹੋ ਗਿਆ ਤੇ ਉਹਨੂੰ ਮੈਂ ਹੌਸਪੀਟਲ ਲੈ ਕੇ ਗਈ ਤੇ ਮੈਂ ਉਹਨੂੰ ਦੱਸਿਆ ਕਿ ਤੇਰੀ ਮਾਂ ਨੇ ਤੇ ਮੈਂ ਰਲ ਕੇ ਕਿਸੇ ਨਾਲ ਧੋਖਾ ਕੀਤਾ ਸੀ, ਇਸ ਲਈ ਉਹ ਧੋਖਾ ਤੇਰੇ ਤੇ ਵਿੱਚੋਂ ਹੀ ਨਿਕਲ ਗਿਆ। ਮੈਂ ਉਸ ਧੋਖੇ ਨੂੰ ਬਹੁਤ ਪਛਤਾਉਂਦੀ ਹਾਂ ਕਿਉਂਕਿ ਮੈਂ ਕਿਸੇ ਨਾਲ ਇੱਦਾਂ ਕੀਤਾ ਤੇ ਸਾਡਾ ਤਿੰਨਾਂ ਭੈਣਾਂ ਦਾ ਹੀ ਤੂੰ ਇੱਕ ਭਰਾ ਤੇ ਮੇਰੀ ਮਾਂ ਤੇ ਚਾਚੇ ਚਾਚੀ ਦਾ ਸਹਾਰਾ ਵੀ ਤੂੰ ਹੀ ਆ। ਅਸੀਂ ਤੇਰੇ ਨਾਲ ਹੀ ਜਿਉਂਦੇ ਹਾਂ, ਪਲੀਜ਼ ਤੂੰ ਚਾਚੇ ਚਾਚੀ ਨਾਲ ਫੋਨ ਤੇ ਗੱਲ ਕਰਿਆ ਕਰ। ਮੇਰੀ ਤੇ ਚਾਚੀ ਦੀ ਗਲਤੀ ਨੇ ਤੈਨੂੰ ਅੱਜ ਹਸਪਤਾਲ ਵਿੱਚ ਲੰਮੇ ਪਾ ਦਿੱਤਾ। ਉਹ ਮੇਰੇ ਗਲ ਲੱਗ ਕੇ ਬਹੁਤ ਰੋਇਆ ਸੀ, ਕਹਿਣ ਲੱਗਿਆ ਕਿ ਹਾਂ ਦੀਦੀ, ਮੈਂ ਵੀ ਹੰਕਾਰ ਵਿੱਚ ਆ ਗਿਆ ਸੀ ਕਿਉਂਕਿ ਹੁਣ ਆਪਣੀ ਜ਼ਿੰਦਗੀ ਵਧੀਆ ਹੋ ਗਈ ਸੀ ਤੇ ਮੰਮੀ ਤੇ ਚਾਚੀ ਵੀ ਘਰੇ ਬਹਿ ਕੇ ਆਰਾਮ ਨਾਲ ਖਾਂਦੀਆਂ ਸੀ। ਡੈਡੀ ਵੀ ਮਜ਼ਦੂਰੀ ਕਰਨੋਂ ਹਟ ਗਿਆ ਸੀ। ਸ਼ਾਇਦ ਮੈਨੂੰ ਇਸੇ ਗੱਲ ਦੇ ਹੰਕਾਰ ਨੇ ਹੀ ਇਹ ਦਿਨ ਦਿਖਾਏ ਆ। ਮੈਂ ਉਹਦੇ ਗਲ ਲੱਗ ਕੇ ਬਹੁਤ ਰੋਈ ਸੀ। ਮੇਰੀ ਮਾਂ ਵੀ ਬਹੁਤ ਰੋਂਦੀ ਸੀ ਕਿ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ ਤੇ ਕਿਸੇ ਦਾ ਦਿਲ ਦੁਖਾ ਕੇ ਅਸੀਂ ਕਿੱਦਾਂ ਖੁਸ਼ ਰਹਿ ਸਕਦੇ ਸੀ। ਮੈਂ ਆਪਣੀ ਮਾਂ ਕੋਲੋਂ ਮਾਫ਼ੀ ਮੰਗੀ ਤੇ ਉਹਨੂੰ ਕਿਹਾ ਕਿ ਮੈਂ ਉਸ ਤੋਂ ਬਾਅਦ ਕਦੀ ਵੀ ਕਿਸੇ ਨਾਲ ਕੋਈ ਧੋਖਾ ਨਹੀਂ ਕਰੂੰਗੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।